ਇਹ ਸਰ ਆਪਣੇ ਕੋਲ ਜਿਹੜੇ ਟੂਲਸ ਨੇ, ਸਾਰੇ ਅਮਰੀਕਾ ਤੋਂ ਇੰਪੋਰਟ ਕੀਤੇ ਹੋਏ ਨੇ। ਇਹਨਾਂ ਦਾ ਵਰਕ ਹੈ ਕਿ ਜਿਵੇਂ ਕੋਈ ਬੰਦਾ ਰੋਡ ਐਕਸੀਡੈਂਟ ਦੇ ਵਿੱਚ ਫਸ ਜਾਂਦਾ, ਗੱਡੀ ਕੱਟਣੀ, ਵੱਢਣੀ, ਪਾੜਨੀ, ਕੁਝ ਵੀ ਕਰਨਾ, ਇਹ ਸਾਰੇ ਆਪਣੇ ਟੂਲਸ ਜਿਹੜੇ ਹਾਈਡ੍ਰੋਲਿਕ ਨੇ। ਸਰ, ਇਹ ਸੰਸਥਾ ਦਾ ਨਾਮ ਹੈ ਲਾਈਫਲਾਈਨ ਰੈਸਕਿਊ। ਆਪਣਾ ਟੋਲ ਫ੍ਰੀ ਨੰਬਰ ਹੈ ਨੌਂ ਇੱਕ ਇੱਕ ਸੱਤ ਜ਼ੀਰੋ ਜ਼ੀਰੋ ਨੌਂ ਇੱਕ ਨੌਂ ਇੱਕ। ਐਨਜੀਓ ਹੈ ਲਾਈਫਲਾਈਨ ਰੈਸਕਿਊ ਐਨਜੀਓ, ਤੇ ਬਿਲਕੁਲ ਫ੍ਰੀ ਸੇਵਾ ਆਪਣੀ। ਬ੍ਰਦਰ ਉਹਨਾਂ ਨੇ ਬਹੁਤ ਵਧੀਆ ਇੱਕ ਵਰਕ ਪ੍ਰੋਜੈਕਟ ਲੈ ਕੇ ਆਂਦਾ ਜੀ। ਅਸੀਂ ਇੱਕ ਪ੍ਰੋਜੈਕਟ ਲੈ ਕੇ ਆਏ ਹਾਂ ਲਾਈਫਲਾਈਨ ਰੈਸਕਿਊ। ਸਰ, ਸਾਡਾ ਮੇਨ ਪ੍ਰੋਜੈਕਟ ਤੁਸੀਂ ਦੇਖ ਸਕਦੇ ਜੇ, ਤਸਵੀਰਾਂ ਤੁਹਾਡੇ ਸਾਹਮਣੇ ਨੇ। ਸਰ, ਸਾਡਾ ਮੇਨ ਵਰਕ ਹੈ ਕਿ ਜਿਵੇਂ ਕੋਈ ਰੋਡ ਦੇ ਉੱਪਰ ਮੇਜਰ ਐਕਸੀਡੈਂਟ ਹੋ ਜਾਂਦਾ, ਕਈ ਵਾਰਾਂ ਕੀ ਹੁੰਦਾ ਕਿ ਡੇਢ ਡੇਢ ਘੰਟਾ ਬੰਦੇ ਵਿੱਚੇ ਤੜਫਦੇ ਰਹਿੰਦੇ ਆ, ਉਹਨਾਂ ਨੂੰ ਕੋਈ ਬਾਹਰ ਕੱਢਣ ਦਾ ਜਾਂ ਉਹਨਾਂ ਨੂੰ ਬਚਾਉਣ ਦਾ ਕੋਈ ਸੋਰਸ ਜਾਂ ਗੱਡੀਆਂ ਨੂੰ ਪਾੜਨ ਦਾ ਜਾਂ ਚੀਰਫਾੜ ਕਰਨ ਦਾ ਕੋਈ ਸੋਰਸ ਇੱਥੇ ਅਵੇਲੇਬਲ ਨਹੀਂ ਹੈਗਾ। ਸਾਡੇ ਬ੍ਰਦਰ ਨੇ ਅਮਨਦੀਪ ਸਿੰਘ ਢਿੱਲੋਂ, ਉਹਨਾਂ ਨੇ ਇੱਕ ਬੜਾ ਵਧੀਆ ਉਪਰਾਲਾ ਲੈ ਕੇ ਆਂਦਾ ਵਾ। ਇਹ ਸਰ ਆਪਣੇ ਕੋਲ ਜਿਹੜੇ ਟੂਲਸ ਨੇ, ਸਾਰੇ ਅਮਰੀਕਾ ਤੋਂ ਇੰਪੋਰਟ ਕੀਤੇ ਹੋਏ ਨੇ। ਇਹਨਾਂ ਦਾ ਵਰਕ ਹੈ ਕਿ ਜਿਵੇਂ ਕੋਈ ਬੰਦਾ ਰੋਡ ਐਕਸੀਡੈਂਟ ਦੇ ਵਿੱਚ ਫਸ ਜਾਂਦਾ, ਗੱਡੀ ਕੱਟਣੀ, ਵੱਢਣੀ, ਪਾੜਨੀ, ਕੁਝ ਵੀ ਕਰਨਾ, ਇਹ ਸਾਰੇ ਆਪਣੇ ਟੂਲਸ ਜਿਹੜੇ ਹਾਈਡ੍ਰੋਲਿਕ ਨੇ। ਇਹ ਜਿਹੜਾ ਵਰਕ ਕਰਦੇ ਆ, ਹਾਈਡ੍ਰੋਲਿਕ ਵਰਕ ਕਰਦੇ ਨੇ, ਗੱਡੀ ਕੱਟ ਵੱਢ ਪਾੜ ਕੇ ਕਿ ਬੰਦੇ ਨੂੰ ਆਪਾਂ ਸੇਫ ਕੱਢ ਕੇ ਬਚਾ ਸਕੀਏ। ਇਹ ਸਰ ਆਪਣਾ ਮੇਨ ਸਾਰਾ ਪ੍ਰੋਜੈਕਟ ਹੈ। ਸਰ, ਟੂਲ ਆਪਣੇ ਕੋਲ ਇੱਕ ਇਹ ਗੱਡੀ ਹੈ, ਇੱਕ ਆਪਣੀ ਤੁਸੀਂ ਸਾਹਮਣੇ ਗੱਡੀ ਉਹ ਦੇਖ ਸਕਦੇ ਹੋ, ਵੱਡੀ ਗੱਡੀ ਹੈ। ਇਹ ਦੋ ਗੱਡੀਆਂ ਦੇ ਵਿੱਚ ਆਪਣੇ ਕੋਲ ਟੂਲ ਕੋ ਤਿੰਨ ਗੱਡੀਆਂ ਦੇ ਆਪਣੇ ਕੋਲ ਟੂਲ ਅਵੇਲੇਬਲ ਹੈਗੇ ਆ ਕਿ ਆਪਾਂ ਇੱਕ ਪੂਰਾ ਰੈਸਕਿਊ ਜਿਹੜਾ ਕੰਪਲੀਟ ਕਰ ਸਕਦੇ ਹਾਂ, ਈਜ਼ੀ ਕੰਪਲੀਟ ਕਰ ਸਕਦੇ ਹਾਂ। ਆਪਣੇ ਕੋਲ ਇੰਨੇ ਕੁ ਟੂਲਸ ਜਿਹੜੇ ਅਵੇਲੇਬਲ ਹੈਗੇ ਆ, ਇੱਕ ਛੋਟੇ ਪੇਚਕਸ ਤੋਂ ਲੈ ਕੇ ਬਿਗ ਟੂਲਸ ਤੱਕ ਆਪਣੇ ਕੋਲ ਸਾਰੇ ਅਵੇਲੇਬਲ ਹੈਗੇ ਨੇ। ਸਰ, ਇਹ ਸੰਸਥਾ ਦਾ ਨਾਮ ਹੈ ਲਾਈਫਲਾਈਨ ਰੈਸਕਿਊ। ਆਪਣਾ ਟੋਲ ਫ੍ਰੀ ਨੰਬਰ ਹੈ ਨੌਂ ਇੱਕ ਇੱਕ ਸੱਤ ਜ਼ੀਰੋ ਜ਼ੀਰੋ ਨੌਂ ਇੱਕ ਨੌਂ ਇੱਕ। ਸਰ, ਇਹ ਸੰਸਥਾ ਮੇਨ ਪੁਆਇੰਟ ਜਿਹੜਾ ਇਹਦਾ ਤਰਨਤਾਰਨ ਆਫਿਸ ਹੈ, ਹੈੱਡ ਆਫਿਸ। ਉੱਥੋਂ ਸਰ ਆਪਾਂ ਜਲੰਧਰ ਤੱਕ ਜਿਹੜਾ ਏਰੀਆ ਕਵਰ ਕਰ ਰਹੇ ਹਾਂ। ਮੇਨ ਰੋਡ ਦੇ ਉੱਪਰ ਆਪਣਾ ਫੋਕਸ ਹੈ। ਬਾਕੀ ਅਦਰਵਾਈਜ਼ ਕਿਤੇ ਵੀ ਐਕਸੀਡੈਂਟ ਹੁੰਦਾ ਵਾ, ਭਾਵੇਂ ਕੋਈ ਹੈਪਨ ਘਰੇ ਵੀ ਹੋ ਜਾਂਦਾ ਵਾ, ਜਿਵੇਂ ਮੰਨ ਕੇ ਚਲੋ ਕੋਈ ਲੈਂਟਰ ਡਿੱਗ ਪਿਆ ਜਾਂ ਕੋਈ ਇਦਾਂ ਦਾ ਕੇਸ, ਤੇ ਆਪਣੇ ਕੋਲ ਉਹ ਵੀ ਮਸ਼ੀਨਸ ਅਵੇਲੇਬਲ ਹੈਗੀਆਂ ਨੇ ਕਿ ਆਪਾਂ ਲੈਂਟਰ ਪਾੜ ਕੇ ਕਿ ਬੰਦਿਆਂ ਦੀਆਂ ਜਾਨਾਂ। ਮੇਨ ਜਿਹੜਾ ਆਪਣਾ ਪ੍ਰੋਜੈਕਟ ਆ ਕਿ ਲਾਈਫ ਨੂੰ ਸੇਵ ਕਰਨਾ, ਲਾਈਫ ਆਫ ਜਾਸ। ਮੇਨ ਆਪਣਾ ਪ੍ਰੋਜੈਕਟ ਇਹ ਆ ਕਿ ਆਪਾਂ ਲਾਈਫ ਨੂੰ ਸੇਵ ਕਰਨਾ, ਕਿਵੇਂ ਵੀ ਕਰਨਾ ਵਾ। ਸਾਡੇ ਕੋਲ ਸਾਰੇ ਟੂਲਸ ਅਵੇਲੇਬਲ ਨੇ ਤੇ ਆਪਾਂ ਟੂਲਸ ਦੀ ਹੈਲਪ ਦੇ ਨਾਲ ਬੰਦੇ ਦੀ ਲਾਈਫ ਨੂੰ ਸੇਵ ਕਰ ਸਕਦੇ ਹਾਂ। ਤੇ ਸਰ, ਇਹ ਬਿਲਕੁਲ ਫ੍ਰੀ ਸੇਵਾ ਹੈ, ਐਨਜੀਓ ਹੈ ਲਾਈਫਲਾਈਨ ਰੈਸਕਿਊ ਐਨਜੀਓ, ਤੇ ਬਿਲਕੁਲ ਫ੍ਰੀ ਸੇਵਾ ਆਪਣੀ। ਬ੍ਰਦਰ ਉਹਨਾਂ ਨੇ ਬਹੁਤ ਵਧੀਆ ਇੱਕ ਵਰਕ ਪ੍ਰੋਜੈਕਟ ਲੈ ਕੇ ਆਂਦਾ, ਬਿਲਕੁਲ ਫ੍ਰੀ ਸੇਵਾ। ਸਰ, ਮੈਂ ਲੋਕਾਂ ਨੂੰ ਇਹ ਸੁਨੇਹਾ ਦੇਣਾ ਚਾਹੁੰਦਾ ਕਿ ਆਪਣੀਆਂ ਜਿਹੜੀਆਂ ਕੀਮਤੀ ਜਾਨਾਂ ਨੇ, ਇਹਨਾਂ ਨੂੰ ਐਵੇਂ ਵਿਅਰਥ ਨਾ ਗਵਾਓ। ਓਵਰ ਸਪੀਡ ਜਾਂ ਡਰਿੰਕ ਕਰਕੇ ਜਾਂ ਕਿਸੇ ਸਟ੍ਰੈਸ ਦੇ ਵਿੱਚ ਆ ਕੇ ਜਾਂ ਫੁਕਰਬਾਜੀ ਦੇ ਵਿੱਚ ਆ ਕੇ ਆਪਾਂ ਗੱਡੀਆਂ ਭਜਾ ਲੈਂਦੇ ਹਾਂ, ਜਿਹੜੀਆਂ ਕਿ ਆਪਣੇ ਕੰਟਰੋਲ ਦੇ ਵਿੱਚ ਨਹੀਂ ਆਉਂਦੀਆਂ। ਆਪਾਂ ਆਪਣੀ ਤੇ ਜਾਨ ਨੂੰ ਜਿਹੜਾ ਰਿਸਕ 'ਚ ਪਾਉਣਾ ਵਾ, ਆਪਾਂ ਅਗਲੀ ਜਾਨ ਨੂੰ ਵੀ ਜੋਖਿਮ 'ਚ ਪਾ ਦਿੰਦੇ ਹਾਂ। ਸੋ ਮੈਂ ਲੋਕਾਂ ਨੂੰ ਇਹੀ ਸੁਨੇਹਾ ਦੇਣਾ ਚਾਹੂੰਗਾ ਕਿ ਕਾਹਲੀ ਨਾ ਕਰੋ। ਇਹ ਲਾਈਫ ਆ, ਤੁਹਾਨੂੰ ਇਸ ਵਾਰ ਮਿਲੀ ਆ, ਨਾ ਤੇ ਤੁਹਾਨੂੰ ਪਿਛਲੀ ਲਾਈਫ ਦਾ ਪਤਾ ਤੁਸੀਂ ਕੀ ਸੀ ਤੇ ਨਾ ਤੁਹਾਨੂੰ ਅਗਲੀ ਲਾਈਫ ਦਾ ਪਤਾ। ਸੋ ਪ੍ਰਮਾਤਮਾ ਨੇ ਤੁਹਾਨੂੰ ਇੱਕ ਲਾਈਫ ਦਿੱਤੀ ਆ, ਇਹਨੂੰ ਇੰਜੋਏ ਕਰੋ ਤੇ ਇਹਨੂੰ ਸੇਫ ਰੱਖੋ। ਇਹ ਸਾਨੂੰ ਲੋਕ ਐਪਰੀਸ਼ੀਏਟ ਕਰਨਗੇ, ਸਾਨੂੰ ਲੋਕਾਂ ਦਾ ਹੰਗਾਰਾ ਆਊਗਾ। ਅਸੀਂ ਸਰ ਇੱਕ ਮਤਲਬ ਕੰਪਲੀਟ ਪ੍ਰੋਜੈਕਟ ਜਿਹੜਾ ਸਟੈਂਡ ਕਰ ਰਹੇ ਹਾਂ ਕਿ ਸਾਡੀ ਇਹ ਸਾਡਾ ਐਫਰਟ ਹੈਗਾ ਕਿ ਅਸੀਂ ਪੂਰੇ ਪੰਜਾਬ ਦੇ ਵਿੱਚ ਇਹ ਪ੍ਰੋਜੈਕਟ ਲੈ ਕੇ ਆਈਏ।